ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ਹੀਦ ਭਾਈ ਬੋਤਾ ਸਿੰਘ ਜੀ ਤੇ ਸ਼ਹੀਦ ਭਾਈ ਗਰਜਾ ਸਿੰਘ ਜੀ। ਨਾਦਰ ਸ਼ਾਹ ਦੇ ਭੱਜਣ ਦੇ ਬਾਅਦ ਜਦੋਂ ਜ਼ਕਰੀਆ ਖਾਨ ਨੇ ਸਿੰਘ ਸੰਪਰਦਾਇ ਦੇ ਸਰਬਨਾਸ਼ ਦਾ ਅਭਿਆਨ ਚਲਾਇਆ ਤਾਂ ਉਸਨੇ ਸਾਰੇ ਅੱਤਿਆਚਾਰਾਂ ਦੀਆਂ ਸੀਮਾਵਾਂ ਪਾਰ ਕਰ ਦਿੱਤੀਆਂ। ਜਦੋਂ ਪੰਜਾਬ ਵਿੱਚ ਕੋਈ ਵੀ ਸਿੱਖ ਲੱਭਣ ਵੱਲੋਂ ਨਹੀਂ ਸੀ ਵਿਖਾਈ ਦਿੰਦਾ, ਉਸਨੇ ਇਸ ਪ੍ਰਸੰਨਤਾ ਵਿੱਚ ਡੌਂਡੀ ਪੜਵਾ ਦਿੱਤੀ ਕਿ ਅਸੀਂ ਸਿੱਖ ਸੰਪਰਦਾਇ ਦਾ ਵਿਨਾਸ਼ ਕਰ ਦਿੱਤਾ ਹੈ, ਹੁਣ ਕਿਸੇ ਵੀ ਬਾਗੀ ਨੂੰ ਨਹੀਂ ਬਖਸ਼ਣਾ, ਕੋਈ ਇੱਥੇ ਬਾਗੀ ਵਿਖਾਈ ਨਹੀਂ ਦੇਵੇਗਾ। ਇਹਨਾਂ ਦਿਨਾਂ ਵਿੱਚ ਲਾਹੌਰ ਨਗਰ ਦੇ ਨਜ਼ਦੀਕ ਪਿੰਡ ਪੜ੍ਹਾਣਾ ਦਾ ਨਿਵਾਸੀ ਭਾਈ ਬੋਤਾ ਸਿੰਘ ਜੀ ਆਪਣੇ ਪਿਤਾ ਦੀ ਔਲਾਦ ਅਤੇ ਆਪਣੇ ਇੱਕ ਮਿੱਤਰ ਗਰਜਾ ਸਿੰਘ ਦੇ ਨਾਲ ਸ੍ਰੀ ਦਰਬਾਰ ਸਾਹਿਬ ਦੇ ਸਰੋਵਰ ਵਿੱਚ ਇਸ਼ਨਾਨ ਕਰਨ ਦੇ ਵਿਚਾਰ ਨਾਲ ਜਦੋਂ ਘਰੋਂ ਚੱਲ ਪਏ, ਪਰ ਸਿੱਖ ਵਿਰੋਧੀ ਅਭਿਆਨ ਦੇ ਡਰ ਵੱਲੋਂ ਉਹ ਦੋਨੋਂ ਰਾਤ ਨੂੰ ਯਾਤਰਾ ਕਰਦੇ, ਦਿਨ ਵਿੱਚ ਝਾੜੀਆਂ ਤੇ ਵੀਰਾਨੇ ਵਿੱਚ ਆਰਾਮ ਕਰਦੇ ਸਮਾਂ ਬਤੀਤ ਕਰਦੇ। ਪਹਿਲਾਂ ਉਹਨਾਂ ਨੇ ਸ੍ਰੀ ਤਰਨਤਾਰਨ ਸਾਹਿਬ ਜੀ ਦੇ ਸਰੋਵਰ ਵਿੱਚ ਇਸ਼ਨਾਨ ਕੀਤਾ। ਫਿਰ ਜਦੋਂ ਦਿਨ ਢਲਣ ਦੇ ਸਮੇਂ ਹਰਿਮੰਦਰ ਸਾਹਿਬ ਦੇ ਚੱਲਣ ਦੇ ਵਿਚਾਰ ਵੱਲੋਂ ਸੜਕ ਦੇ ਕੰਢੇ ਦੀਆਂ ਝਾੜੀਆਂ ਦੀ ਓਟ ਵੱਲੋਂ ਬਾਹਰ ਨਿਕਲੇ, ਉਹਨਾਂ ਨੂੰ ਦੋ ਵਰਦੀਧਾਰੀ ਆਦਮੀਆਂ ਨੇ ਵੇਖ ਲਿਆ। ਸਿੰਘਾਂ ਨੇ ਉਹਨਾਂ ਨੂੰ ਵੇਖ ਕੇ ਕੋਈ ਡਰ ਜਿਹਾ ਮਹਿਸੂਸ ਕੀਤਾ। ਉਦੋਂ ਪਠਾਨ ਸਿਪਾਹੀ ਬੋਲੇ, "ਇਹ ਤਾਂ ਸਿੱਖ ਵਿਖਾਈ ਦਿੰਦੇ ਨੇ।" ਫਿਰ ਉਹ ਵਿਚਾਰਨ ਲੱਗੇ ਕਿ ਸਿੱਖ ਹੋ ਨਹੀਂ ਸਕਦੇ, ਜੇਕਰ ਸਿੰਘ ਹੁੰਦੇ ਭੈ ਭੀਤ ਨਹੀਂ ਸੀ ਹੋਣਾ। ਉਹ ਸੋਚਣ ਲੱਗੇ, ਕੀ ਪਤਾ ਸਿੱਖ ਹੀ ਹੋਣ, ਜੇਕਰ ਸਿੱਖ ਹੋਏ ਸਾਡੀ ਜਾਨ ਖਤਰੇ ਵਿੱਚ ਹੈ, ਜਲਦੀ ਖਿਸਕੋ। ਪਰ ਉਹ ਇੱਕ ਦੂਜੇ ਵੱਲੋਂ ਕਹਿਣ ਲੱਗੇ ਕਿ ਜ਼ਕਰੀਆ ਖਾਨ ਨੇ ਤਾਂ ਘੋਸ਼ਣਾ ਕਰਵਾ ਦਿੱਤੀ ਹੈ, ਮੈਂ ਕੋਈ ਸਿੱਖ ਰਹਿਣ ਹੀ ਨਹੀਂ ਦਿੱਤਾ, ਇਹ ਸਿੱਖ ਕਿੱਥੋਂ ਆ ਗਏ? ਦੋਨੋਂ ਪਠਾਨ ਸਿਪਾਹੀ ਉੱਥੋਂ ਖਿਸਕ ਗਏ, ਪਰ ਉਹਨਾਂ ਦੀਆਂ ਗੱਲਾਂ ਦੇ ਸੱਚੇ ਵਿਅੰਗ ਨੇ ਇਹਨਾਂ ਸੂਰਵੀਰਾਂ ਦੇ ਹਿਰਦੇ ਵਿੱਚ ਪੀੜਾ ਪੈਦਾ ਕਰ ਦਿੱਤੀ। ਜ਼ਕਰੀਆ ਖਾਨ ਨੇ ਸਿੰਘ ਖਤਮ ਕਰਵਾ ਦਿੱਤੇ ਹੈ, ਸਿੱਖ ਕਦੇ ਭੈਭੀਤ ਨਹੀਂ ਹੁੰਦੇ। ਇਹਨਾਂ ਦੋਵਾਂ ਯੋਧਿਆਂ ਨੇ ਵਿਚਾਰ ਕੀਤਾ, ਜੇਕਰ ਅਸੀਂ ਆਪਣੇ ਆਪ ਨੂੰ ਸਿੱਖ ਕਹਾਂਦੇ ਹਾਂ ਤੇ ਫਿਰ ਭੈਭੀਤ ਕਿਉਂ? ਫਿਰ ਡਰ ਕਾਹਦਾ? ਫਿਰ ਇਸ ਡਰ ਨੂੰ ਮਿਟਾਉਣਾ ਚਾਹੀਦਾ ਹੈ, ਫਿਰ ਸਾਡਾ ਜਾਹੋ ਜਲਾਲ ਵਿਖਾਉਣਾ ਚਾਹੀਦਾ ਹੈ, ਸਿੰਘਾਂ ਦੀ ਹੋਂਦ ਦਾ ਪ੍ਰਗਟਾਵਾ ਕਰਨਾ ਚਾਹੀਦਾ ਹੈ।
ਇਹੀ ਸਮਾਂ ਹੈ, ਸਾਨੂੰ ਦਿਖਾਉਣਾ ਚਾਹੀਦਾ ਹੈ, ਸਿੱਖ ਕਦੇ ਵੀ ਖਤਮ ਨਹੀਂ ਕੀਤੇ ਜਾ ਸਕਦੇ। ਸਾਨੂੰ ਕੁਝ ਵਿਸ਼ੇਸ਼ ਕਰਕੇ ਪ੍ਰਚਾਰ ਕਰਨਾ ਚਾਹੀਦਾ ਹੈ। ਸਿੰਘ ਕਦੇ ਭੈ ਭੀਤ ਨਹੀਂ ਹੁੰਦੇ। ਬਹੁਤ ਸੋਚ ਵਿਚਾਰ ਦੇ ਬਾਅਦ ਉਹਨਾਂ ਨੇ ਜਰਨੈਲੀ ਸੜਕ ਤੇ ਇੱਕ ਉਚਿਤ ਸਥਾਨ ਢੂੰਡ ਲਿਆ। ਇਹ ਸੀ ਨੂਰਦੀਨ ਦੀ ਸਰਾਂ, ਜਿਹਨੂੰ ਉਹਨਾਂ ਨੇ ਆਪਣਾ ਬਸੇਰਾ ਬਣਾ ਲਿਆ। ਉੱਥੇ ਹੀ ਕੋਲ ਇੱਕ ਪੁਲ ਉੱਤੇ ਉਹਨਾਂ ਨੇ ਇੱਕ ਚੁੰਗੀ ਬਣਾ ਲਈ, ਜਿਸ ਉੱਤੇ ਦੋਨਾਂ ਨੇ ਮੋਟੇ ਸੋਟੇ ਲੱਠਾਂ ਲੈ ਕੇ ਪਹਿਰਾ ਦੇਣ ਲੱਗੇ। ਸਾਰੇ ਮੁਸਾਫਰਾਂ ਵੱਲੋਂ ਚੁੰਗੀ ਕਰ ਟੈਕਸ ਵਸੂਲਣ ਲੱਗ ਪਏ। ਉਹਨਾਂ ਨੇ ਘੋਸ਼ਣਾ ਕੀਤੀ ਕਿ ਇੱਥੇ ਖਾਲਸੇ ਦਾ ਰਾਜ ਸਥਾਪਿਤ ਹੋ ਗਿਆ ਹੈ। ਬੈਲ ਗੱਡੀ ਨੂੰ 1 ਆਨਾ, ਲੱਦੇ ਹੋਏ ਗਧੇ ਦਾ 1 ਪੈਸਾ, ਇਹ ਕਰ, ਇਹ ਟੈਕਸ ਦੇਣਾ ਲਾਜ਼ਮੀ ਹੈ। ਸਾਰੇ ਲੋਕ ਸਿੱਖਾਂ ਦੇ ਡਰ ਦੇ ਕਾਰਨ ਚੁਪਕੇ ਵੱਲੋਂ ਕਰ ਦਿੰਦੇ, ਟੈਕਸ ਦਿੰਦੇ। ਕੋਈ ਵੀ ਵਿਅਕਤੀ ਵਿਵਾਦ ਨਹੀਂ ਕਰਦਾ। ਆਪਸ ਵਿੱਚ ਵਿਚਾਰ ਕਰਦੇ, ਜ਼ਕਰੀਆ ਖਾਨ ਝੂਠੀ ਘੋਸ਼ਣਾ ਕਰਵਾਉਂਦਾ ਰਹਿੰਦਾ ਹੈ, ਮੈਂ ਸਾਰੇ ਸਿੱਖ ਵਿਰੋਧੀਆਂ ਨੂੰ ਮਾਰ ਦਿੱਤਾ ਹੈ। ਇਸ ਪ੍ਰਕਾਰ ਦੋਨਾਂ ਸਿੰਘਾਂ ਨੇ ਲੰਮੇ ਸਮੇਂ ਤੱਕ ਚੁੰਗੀ ਰੂਪ ਵਿੱਚ ਕਰ ਵਸੂਲਦੇ ਰਹੇ। ਪ੍ਰਸ਼ਾਸਨ ਵੱਲੋਂ ਕੋਈ ਕਾਰਵਾਈ ਨਹੀਂ ਹੋਈ। ਇਹਨਾਂ ਸਿੱਖਾਂ ਦਾ ਮੂਲ ਉਦੇਸ਼ ਤਾਂ ਸੱਤਾਧਾਰੀਆਂ ਨੂੰ ਚੁਣੌਤੀ ਦੇਣਾ ਸੀ। ਤੁਹਾਡੀ ਘੋਸ਼ਣਾ ਅਸੀਂ ਝੂਠੀ ਸਾਬਤ ਕਰ ਦਿੱਤੀ ਏ। ਸਿੱਖ ਜਿਉਂਦੇ ਨੇ, ਪੂਰੇ ਸਵੈਮਾਨ ਦੇ ਨਾਲ ਜਿਉਂਦੇ ਨੇ। ਇੱਕ ਦਿਨ ਬੋਤਾ ਸਿੰਘ ਦੇ ਮਨ ਵਿੱਚ ਗੱਲ ਆਈ, ਅਸੀਂ ਤਾਂ ਗੁਰੂ ਚਰਨਾਂ ਵਿੱਚ ਜਾ ਰਹੇ ਸੀ, ਪਵਿੱਤਰ ਸਰੋਵਰ ਇਸ਼ਨਾਨ ਕਰਨ ਜਾ ਰਹੇ ਸੀ, ਇੱਥੇ ਮਾਇਆ ਦੇ ਜੰਜਾਲ ਵਿੱਚ ਫਸ ਗਏ ਹਾਂ। ਅਸੀਂ ਤਾਂ ਡਰਾਮਾ ਰਚਿਆ ਸੀ ਪ੍ਰਸ਼ਾਸਨ ਦੀਆਂ ਅੱਖਾਂ ਖੋਲ੍ਹਣ ਲਈ। ਸਿੱਖ ਵਿਚਿੱਤਰ ਪ੍ਰਕਾਰ ਦੇ ਯੋਧੇ ਹੁੰਦੇ ਨੇ, ਜੋ ਮੌਤ ਨੂੰ ਇੱਕ ਖੇਲ ਸਮਝਦੇ ਨੇ, ਜਿਨ੍ਹਾਂ ਨੂੰ ਖਤਮ ਕਰਨਾ ਸੰਭਵ ਨਹੀਂ। ਉਸਨੇ ਪ੍ਰਸ਼ਾਸਨ ਨੂੰ ਝੰਜੋੜਨ ਲਈ ਇੱਕ ਪੱਤਰ ਰਾਜਪਾਲ ਜ਼ਕਰੀਆ ਖਾਨ ਨੂੰ ਲਿਖਿਆ ਹੈ। ਪੱਤਰ ਵਿੱਚ ਜ਼ਕਰੀਆ ਖਾਨ ਉੱਤੇ ਵਿਅੰਗ ਕਰਦੇ ਹੋਏ ਬੋਤਾ ਸਿੰਘ ਨੇ ਉਸ ਨੂੰ ਇੱਕ ਤੀਵੀਂ ਇਸਤਰੀ ਮਹਿਲਾ ਦੱਸਦੇ ਹੋਏ ਭਰਜਾਈ ਸ਼ਬਦ ਨਾਲ ਸੰਬੋਧਨ ਕੀਤਾ। ਚਿੱਠੀ ਲਿਖਤਮ ਸਿੰਘ ਬੋਤਾ, ਹੱਥ ਵਿੱਚ ਸੋਟਾ ਰਾਹ ਖਲੋਤਾ, ਮਹਿਸੂਲ ਆਨਾ ਲੱਗੇ ਗੱਡੇ ਨੂੰ, ਪੈਸਾ ਲਗਾਇਆ ਖੋਤਾ, ਜਾ ਕਹਿ ਦੇਣਾ ਭਾਬੀ ਖਾਨੋ ਨੂੰ, ਐਸਾ ਕਹਿਤਾ ਹੈ ਸਿੰਘ ਬੋਤਾ। ਬੋਤਾ ਸਿੰਘ ਨੇ ਪੱਤਰ ਲਾਹੌਰ ਜਾ ਰਹੇ ਇੱਕ ਰਾਹਗੀਰ ਦੇ ਹੱਥ ਵਿੱਚ ਜ਼ਕਰੀਆ ਖਾਨ ਨੂੰ ਭੇਜਿਆ। ਜਦੋਂ ਪੱਤਰ ਆਪਣੇ ਸਹੀ ਸਥਾਨ ਤੇ ਅੱਪੜਿਆ, ਜ਼ਕਰੀਆ ਖਾਨ ਨੂੰ ਕ੍ਰੋਧ ਦੇ ਮਾਰੇ ਲਾਲ ਪੀਲਾ ਹੋ ਗਿਆ। ਉਸ ਨੂੰ ਆਪਣੀ ਬੇਬਸੀ ਤੇ ਰੋਣਾ ਆਇਆ। ਉਸ ਦੇ ਲੱਖ ਯਤਨਾਂ ਤੇ ਸਖਤੀ ਦੇ ਬਾਵਜੂਦ ਵੀ ਸਿੱਖਾਂ ਦੇ ਹੌਸਲੇ ਬੁਲੰਦ ਨੇ। ਉਸ ਨੇ ਰਾਹਗੀਰ ਨੂੰ ਪੁੱਛਿਆ, ਕਿੰਨੇ ਸਿੰਘ ਸੀ? ਇਸ ਉੱਤੇ ਰਾਹੀ ਨੇ ਦੱਸਿਆ, ਹਜ਼ੂਰ, ਉੱਥੇ ਤਾਂ ਕੇਵਲ ਦੋ ਹੀ ਦੇਖੇ ਨੇ, ਜਿਨ੍ਹਾਂ ਦੇ ਕੋਲ ਸ਼ਸਤਰਾਂ ਦੇ ਨਾਮ ਤੇ ਕੇਵਲ ਸੋਟੇ ਨੇ। ਜ਼ਕਰੀਆ ਖਾਨ ਨੂੰ ਉਸ ਦੀ ਗੱਲ ਤੇ ਵਿਸ਼ਵਾਸ ਨਹੀਂ ਹੋਇਆ। ਸੋਚਣ ਲੱਗਾ, ਕੇਵਲ ਦੋ ਸਿੰਘ ਬਿਨਾਂ ਹਥਿਆਰਾਂ ਦੇ ਏਡੀ ਵੱਡੀ ਹਕੂਮਤ ਨੂੰ ਕਿਵੇਂ ਲਲਕਾਰ ਸਕਦੇ ਨੇ? ਉਸ ਨੇ ਜਰਨੈਲ ਜਲਾਲੁਦੀਨ ਨੂੰ ਹੁਕਮ ਦਿੱਤਾ, 200 ਸ਼ਸਤਰਧਾਰੀ ਘੋੜਸਵਾਰ ਫੌਜੀ ਲੈ ਕੇ ਤੁਰੰਤ ਨੂਰਦੀਨ ਦੀ ਸਰਾਂ ਜਾਓ, ਉਹਨਾਂ ਸਿੰਘਾਂ ਨੂੰ ਹੋ ਸਕੇ ਜਿੰਦਾ ਫੜ ਕੇ ਲਿਆਓ। ਇਹ ਵਿਚਾਰ ਜ਼ਕਰੀਆ ਖਾਨ ਰੋਜ਼ ਹੀ ਕਰ ਸਕਦਾ ਸੀ। ਉਸ ਨੂੰ ਪਤਾ ਸੀ ਕਿ ਸਿੱਖ ਲੋਕ ਹਨ ਜੋ 1.25 ਲੱਖ ਵੱਲੋਂ ਇਕੱਲੇ ਲੜਨ ਦਾ, ਆਪਣੇ ਗੁਰੂ ਸਹਾਰੇ ਦਾ ਦਾਅਵਾ ਕਰਦੇ ਨੇ, 10-20 ਸਿਪਾਹੀਆਂ ਦੇ ਕਾਬੂ ਆਉਣ ਵਾਲੇ ਨਹੀਂ। ਜਦੋਂ ਜਲਾਲੁਦੀਨ ਨੇ 200 ਸੈਨਿਕਾਂ ਦਾ ਦਲ ਨੂਰਦੀਨ ਦੀ ਸਰਾਂ ਨਾਲ ਉਹਨਾਂ ਦੇ ਅੱਪੜਿਆ, ਉੱਥੇ ਦੋਨੋਂ ਸਿੰਘ ਲੜਨ ਮਰਨ ਨੂੰ ਤਿਆਰ ਖੜ੍ਹੇ ਨੇ। ਉਹਨਾਂ ਨੂੰ ਘੋੜਿਆਂ ਦੁਆਰਾ ਉਡਾਈ ਗਈ ਧੂੜ ਵੱਲੋਂ ਸਮਝ ਲੱਗ ਗਈ ਕਿ ਸਾਡਾ ਕੰਮ ਹੋ ਗਿਆ ਹੈ, ਸਾਡਾ ਸੁਨੇਹਾ ਦਿੱਤਾ ਹੋਇਆ ਪਹੁੰਚ ਗਿਆ ਹੈ, ਇਸ ਵਾਸਤੇ ਇਹ ਫੌਜ ਸਾਡੇ ਨਾਲ ਲੜਨ ਵਾਸਤੇ ਆਈ ਹੈ। ਜਿਵੇਂ ਹੀ ਮੁਗਲ ਸੈਨਿਕਾਂ ਨੇ ਸਿੰਘਾਂ ਨੂੰ ਘੇਰੇ ਵਿੱਚ ਲੈਣ ਦੀ ਕੋਸ਼ਿਸ਼ ਕੀਤੀ, ਉਦੋਂ ਸਿੰਘਾਂ ਨੇ ਉੱਚੀ ਆਵਾਜ਼ ਵਿੱਚ ਜੈਕਾਰਾ ਬੁਲਾਇਆ ਔਰ ਸਤਿ ਸ੍ਰੀ ਅਕਾਲ ਦਾ ਜੈਕਾਰਾ ਲਾ ਕੇ ਵੈਰੀਆਂ ਨੂੰ ਲਲਕਾਰਨਾ ਸ਼ੁਰੂ ਕੀਤਾ, ਜੇਕਰ ਤੁਸੀਂ ਵੀਰ ਯੋਧਾ ਹੋ, ਸਾਡੇ ਨਾਲ ਇੱਕ ਇੱਕ ਕਰਕੇ ਲੜਾਈ ਕਰਕੇ ਵੇਖ ਲਓ। ਇਸ ਤੇ ਜਲਾਲੁਦੀਨ ਨੇ ਸਿੱਖਾਂ ਦੁਆਰਾ ਦਿੱਤੀ ਗਈ ਚੁਣੌਤੀ ਸਵੀਕਾਰ ਕਰ ਲਈ। ਉਸ ਨੇ ਬਹਾਦਰ ਸਿਪਾਹੀ ਅੱਗੇ ਭੇਜੇ। ਸਿੰਘਾਂ ਨੇ ਉਹਨਾਂ ਨੂੰ ਆਪਣੇ ਮੋਟੇ ਸੋਟਿਆਂ ਦੇ ਨਾਲ ਪਲਕ ਝਪਕਦੇ ਚਿੱਤ ਕਰ ਦਿੱਤਾ। ਫਿਰ ਦੋ ਦੋ ਦੀ ਵਾਰੀ ਆਈ, ਸਿੰਘਾਂ ਨੇ ਉਹਨਾਂ ਨੂੰ ਵੀ ਮਾਰ ਮੁਕਾਉਣਾ ਸ਼ੁਰੂ ਕਰ ਦਿੱਤਾ। ਵਾਸਤਵ ਵਿੱਚ ਦੋਨੋਂ ਸਿੰਘ ਆਪਣੇ ਸੋਟਿਆਂ ਵੱਲੋਂ ਲੜਨ ਦਾ ਦਿਨ ਰਾਤ ਦਾ ਅਭਿਆਸ ਕਰਦੇ ਰਹਿੰਦੇ ਸੀ, ਜੋ ਉਸ ਸਮੇਂ ਕੰਮ ਆਇਆ। ਸਿੰਘਾਂ ਨੇ ਆਪਣਾ ਦਾਅ ਬਦਲਿਆ, ਗਰਜ ਕਰ ਕਿਹਾ, ਹੁਣ ਇੱਕ ਇੱਕ ਦੇ ਮੁਕਾਬਲੇ ਦੋ ਦੋ ਆ ਜਾਓ। ਜਲਾਲੁਦੀਨ ਨੇ ਅਜਿਹਾ ਕੀਤਾ। ਸਿੰਘਾਂ ਨੇ ਪੈਂਤੜੇ ਬਦਲ ਬਦਲ ਕੇ ਇਹਨਾਂ ਨੂੰ ਧਰਾਸ਼ਾਹੀ ਕੀਤਾ। ਜਲਾਲੁਦੀਨ ਨੇ ਜਦੋਂ ਵੇਖਿਆ ਸਿੱਖ ਤਾਂ ਕਾਬੂ ਵਿੱਚ ਨਹੀਂ ਆ ਰਹੇ, ਮੇਰੇ ਲਗਭਗ 20 ਜਵਾਨ ਖਤਮ ਹੋ ਗਏ ਨੇ, ਬੁਖਲਾ ਗਿਆ। ਉਸਨੇ ਇਕੱਠੇ ਸਾਰਿਆਂ ਨੂੰ ਸਿੰਘਾਂ ਤੇ ਹੱਲਾ ਬੋਲਣ ਲਈ ਕਿਹਾ। ਫੇਰ ਕੀ ਸੀ, ਸਿੰਘ ਵੀ ਆਪਣੀ ਨਿਹਚਲ ਕੀਤੀ ਨੀਤੀ ਅਨੁਸਾਰ ਪਿੱਠ ਨਾਲ ਪਿੱਠ ਜੋੜ ਕੇ ਘਮਸਾਨ ਦੀ ਲੜਾਈ ਲੜਨ ਲੱਗੇ। ਇਸ ਪ੍ਰਕਾਰ ਉਹ ਸ਼ਾਹੀ ਸਿਪਾਹੀਆਂ ਨੂੰ ਹਮੇਸ਼ਾ ਦੀ ਤਰ੍ਹਾਂ ਨੀਂਦ ਦੀ ਸੁਆ ਕੇ ਸ਼ਹੀਦੀਆਂ ਪ੍ਰਾਪਤ ਕਰਨ ਲਈ ਗੂੰਜਣ ਲੱਗੇ। ਚਾਰ ਚੁਫੇਰੇ ਕੋਹਰਾਮ ਮਚਿਆ ਹੋਇਆ ਹੈ, ਬੜਾ ਕਤਲੋ ਗਾਰਤ ਹੋ ਰਿਹਾ ਹੈ ਔਰ ਸਿੱਖ ਆਪਣੇ ਸੋਟਿਆਂ ਦੇ ਨਾਲ ਹੀ ਜਿਹੜੀ ਹਕੂਮਤ ਨੂੰ ਖਤਮ ਕਰ ਰਹੇ ਨੇ, ਉਹਨਾਂ ਦੇ ਸਿਪਾਹੀਆਂ ਨੂੰ। ਇਸ ਕਾਂਡ ਵੱਲੋਂ ਪੰਜਾਬ ਨਿਵਾਸੀਆਂ ਤੇ ਜ਼ਕਰੀਆ ਖਾਨ ਨੂੰ ਇਹ ਗਿਆਤ ਕਰਕੇ ਸਿੰਘਾਂ ਨੇ ਵਿਖਾ ਦਿੱਤਾ ਕਿ ਸਿੱਖਾਂ ਨੂੰ ਖਤਮ ਕਰਨ ਦਾ ਵਿਚਾਰ ਮੂਰਖਪੁਣਾ ਵਾਲਾ ਹੈ। ਜਦੋਂ ਜਰਨੈਲ ਜਲਾਲੁਦੀਨ ਲਾਹੌਰ ਜ਼ਕਰੀਆ ਖਾਨ ਦੇ ਸਾਹਮਣੇ ਅੱਪੜਿਆ, ਉਸ ਨੇ ਪੁੱਛਿਆ ਕਿ ਉਹਨਾਂ ਦੋਨਾਂ ਸਿੰਘਾਂ ਨੂੰ ਫੜ ਲਿਆਏ ਹੋ? ਜਵਾਬ ਵਿੱਚ ਜਲਾਲੁਦੀਨ ਨੇ ਕਿਹਾ, ਹਜ਼ੂਰ, ਉਹਨਾਂ ਦੀਆਂ ਅਰਥੀਆਂ ਲੈ ਕੇ ਆਏ ਹਾਂ। ਇਸ ਉੱਤੇ ਜ਼ਕਰੀਆ ਖਾਨ ਨੇ ਪੁੱਛਿਆ, ਆਪਣਾ ਕੋਈ ਸਿਪਾਹੀ ਤਾਂ ਨਹੀਂ ਮਰਿਆ? ਜਵਾਬ 'ਚ ਜਲਾਲੂਦੀਨ ਨੇ ਕਿਹਾ, ਹਜ਼ੂਰ ਮਾਫ਼ ਕਰੋ, ਬਸ 25 ਸਿਪਾਹੀ ਮਾਰੇ ਗਏ ਨੇ ਤੇ ਲਗਭਗ ਇੰਨੇ ਹੀ ਜ਼ਖਮੀ ਨੇ। ਸੋ ਸਿੱਖਿਆ ਹੈ ਕਿ ਗੁਰੂ ਦੇ ਸਿੱਖ ਕਦੇ ਡਰਦੇ ਨਹੀਂ, ਕੌਮ ਵਾਸਤੇ ਆਪਣੀ ਜਿੰਦ ਨੂੰ ਲੇਖੇ ਲਾਉਣ ਵਾਸਤੇ ਤਤਪਰ ਰਹਿੰਦੇ ਨੇ। ਹਰ ਵੇਲੇ ਸਤਿਗੁਰੂ ਸੱਚੇ ਪਾਤਸ਼ਾਹ ਦੀ ਕਿਰਪਾ ਦੇ ਪਾਤਰ ਬਣਨ ਲਈ ਜੂਝਦੇ ਨੇ। ਸੋ ਇਹੀ ਸਿੱਖਾਂ ਦੀਆਂ ਕੁਰਬਾਨੀਆਂ, ਇਹ ਸਿੱਖਾਂ ਦੀ ਸ਼ਹੀਦੀ, ਇਹ ਆਪ ਜੀ ਨੇ ਭਾਈ ਬੋਤਾ ਸਿੰਘ ਤੇ ਗਰਜਾ ਸਿੰਘ ਦੀ ਸ਼ਹੀਦੀ ਨੂਰਦੀਨ ਦੀ ਸਰਾਂ ਸਰਵਣ ਕੀਤੀ। ਹੋਈਆਂ ਭੁੱਲਾਂ ਨੂੰ ਨਾ ਚਿਤਾਰਿਓ। ਗੱਜ ਕੇ ਫਤਿਹ ਗਜਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।